ਦੋਸਤੋ, ਇਸ ਮੁੰਡੇ ਨੂੰ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਜਿਸ ਦਾ ਨਾਮ ਜਗਰੂਪ ਬਾਠ ਆ ਤੇ ਜਿਸ ਦੀ Girl Freind ਇਸ ਨੂੰ ਧੋਖਾ ਦੇ ਜਾਂਦੀ ਹੈ ਤੇ 3-4 ਸਾਲ ਦੇ ਰਿਲੇਸ਼ਨਸ਼ਿਪ ਤੋਂ ਬਾਅਦ ਇਸ ਮੁੰਡੇ ਨੂੰ ਅਚਾਨਕ ਹੀ ਬਲੌਕ ਕਰ ਦਿੰਦੀ ਹੈ ਤੇ ਇਸ ਕੁੜੀ ਦਾ ਭਾਈ ਇਸ ਮੁੰਡੇ ਨੂੰ ਫੋਨ ਕਰਕੇ ਆਖਦਾ ਹੈ ਕਿ ਅਸੀਂ ਉਸ ਦਾ ਰਿਸ਼ਤਾ ਕੈਨੇਡਾ ਪੱਕਾ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਇਸ ਮੁੰਡੇ ਦੀ ਇਹ ਹਾਲਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਦਾ ਇੱਕ ਪੋਡਕਾਸਟ ਹੁੰਦਾ ਤੇ ਪੋਡਕਾਸਟ ਦੇ ਵਿੱਚ ਇਹ ਆਪਣੇ ਰਿਲੇਸ਼ਨਸ਼ਿਪ ਦੇ ਬਾਰੇ ਬਹੁਤ ਹੀ ਵੱਡੇ ਖੁਲਾਸੇ ਵੀ ਕਰਦਾ ਤੇ ਬਹੁਤ ਸਾਰੇ ਲੋਕ ਇਸ ਦੇ ਇਮੋਸ਼ਨਸ ਨੂੰ ਜਾਣ ਕੇ ਬਹੁਤ ਹੀ ਜ਼ਿਆਦਾ ਭਾਵੁਕ ਵੀ ਹੁੰਦੇ ਨੇ ਵੀ ਇੰਨਾ ਸੋਹਣਾ ਸੁਨੱਖਾ ਮੁੰਡਾ ਇੱਕ ਕੁੜੀ ਪਿੱਛੇ ਐਵੇਂ ਬਣ ਗਿਆ ਤੇ ਬਹੁਤ ਸਾਰੇ ਲੋਕਾਂ ਵੱਲੋਂ ਇਸ ਮੁੰਡੇ ਨੂੰ ਨੈਗੇਟਿਵ ਕਮੈਂਟ ਵੀ ਕਰੇ ਜਾ ਰਹੇ ਨੇ ਵੀ ਤੂੰ ਫੇਮ ਭਾਲ ਰਿਹਾ ਤੇ ਇਹ ਸਭ ਕਰ ਰਿਹਾ। ਤੇ ਪੋਡਕਾਸਟ ਮੁਤਾਬਿਕ ਇਹ ਵੀ ਪਤਾ ਲੱਗਾ ਹੈ ਕਿ ਮੁੰਡਾ ਕਾਫੀ ਚੰਗੇ ਘਰ ਦਾ ਹੈ ਤੇ ਬਹੁਤ ਘੱਟ ਚਾਂਸ ਹੁੰਦੇ ਨੇ ਚੰਗੇ ਘਰ ਦਾ ਮੁੰਡਾ ਕੁੜੀ ਪਿੱਛੇ ਫਕੀਰੀ ਧਾਰੇ। ਤੇ ਸੋ ਜੇਕਰ ਤੁਹਾਨੂੰ ਵੀ ਲੱਗਦਾ ਵੀ ਕਿਸੇ ਨੂੰ ਹੱਦੋਂ ਵੱਧ ਪਿਆਰ ਕਰਨ ਦਾ ਇਹ ਨਤੀਜਾ ਹੋ ਸਕਦਾ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਸੱਚੇ ਪਿਆਰ ਦਾ ਨਾਮ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਓ।